ਮੇਰੇ ਵੱਲੋਂ ਬਾਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹ ਹੈਗਾ ਜੀ ਪਾਰਟ 2। ਇਹ ਬਾਈ ਜੀ ਖਨੌਰੀ ਬਾਰਡਰ ਦੀ ਸਵੇਰ ਆ ਤੇ ਤੁਸੀਂ ਦੇਖੋ ਵੀ ਕਿੱਡੀ ਵਧੀਆ ਇੱਥੇ ਵੀ ਸਵੇਰ ਆ, ਵੀ ਬਹੁਤ ਹੀ ਵਧੀਆ। ਮਤਲਬ ਲੋਕ ਇੱਥੇ ਬਾਈ ਜੀ ਬਹੁਤ ਪਿਆਰ ਕਰਦੇ ਆ। ਜਦੋਂ ਸੁਬਾਹ ਉੱਠ ਕੇ ਵੀ ਬਾਈ ਗੇੜਾ ਦਿੱਤਾ ਤੇ ਹਰੇਕ ਕੋਈ ਆਵਾਜ਼ ਮਾਰਦਾ ਵੀ ਆਜੋ ਬਾਈ, ਵੀ ਚਾਹ ਪੀ ਲਓ ਬਾਈ, ਚਾਹ ਧਰੀ ਪਈ ਆ, ਪਕੌੜੇ ਬਾਈ, ਬਿਸਕੁਟ ਚੱਲੀ ਜਾਂਦੇ ਆ, ਰਸ ਆ, ਵੀ ਮਤਲਬ ਬਹੁਤ ਵਧੀਆ ਬਾਈ ਇੱਥੇ ਵੀ ਹੈਗੀ ਆ ਵੀ ਸਵੇਰ। ਰਾਤ ਨੂੰ ਲੋਕ ਬਈ ਇੱਥੇ ਸੌਂਦੇ ਨਹੀਂ, ਬਹੁਤ ਘੱਟ ਸੌਂਦੇ ਆ, ਕਿਉਂਕਿ ਇੱਥੇ ਬਾਈ ਜੀ ਪਹਿਰਾ ਦਿੰਦੇ ਆ, ਪਤਾ ਨਹੀਂ ਕਦੋਂ ਵੀ ਕਿਸੇ ਸ਼ਰਾਰਤੀ ਅਨਸਰ ਨੇ ਸ਼ਰਾਰਤ ਕਰ ਦੇਣੀ ਹੈ ਨਾ। ਤੇ ਤੁਹਾਨੂੰ ਬਾਈ ਜੀ ਅੱਗੇ ਦੀ ਅੱਗੇ ਦਿਖਾਉਂਦੇ ਆ ਵੀ ਕਿਵੇਂ ਵੀ ਚੱਲ ਰਿਹਾ ਵੀ ਅੱਗੇ ਦੀ ਅੱਗੇ ਵੀ ਸਾਰਾ ਕੁਝ ਦਿਖਾਉਂਦੇ ਤੁਹਾਨੂੰ ਬਾਈ ਜੀ, ਲੰਗਰ ਵਗੈਰਾ ਵੀ ਇੱਥੇ ਦੇਖਿਓ ਬਾਈ ਅੱਗੇ। ਕਿਵੇਂ?
ਦੇਖੀਏ, ਪਕੌੜੇ ਪਕੂੜੇ ਖਾ ਕੇ ਹਟੇ ਆ, ਮਾਹੌਲ ਚਾਲ ਵਧੀਆ।
ਹੂੰ।
ਐ ਨਜ਼ਾਰਾ ਯਾਰ ਸੁਬਾਹ, ਮੈਂ ਕਹਿੰਦਾ ਇੱਥੇ ਹੀ ਰਹੀਏ।
ਸਹੀ ਹੈ ਨਾ?
ਪਿੰਡ ਜਾਣ ਨੂੰ ਜੀ ਨਹੀਂ ਕਰਦਾ।
ਹਾਂ, ਮਜਬੂਰੀ ਆ।
ਮਜਬੂਰੀ ਆ ਬਾਕੀ ਚਲੋ।
ਬਹੁਤ ਵਧੀਆ ਮਾਹੌਲ ਆ ਇੱਥੇ, ਪਕੌੜਿਆਂ ਦਾ ਲੰਗਰ ਲਾਇਆ ਵਾ। ਇਹ ਹੈਗਾ ਜੀ ਕਾਰ ਸੇਵਾ ਹੀਰਾ ਬਾਗ ਪਟਿਆਲਾ, ਉਹ ਪਿੰਡ ਨੂਰਪੁਰਾ। ਚੱਲੀਏ ਫਿਰ ਅੱਗੇ ਨੂੰ।
ਮੌਸਮ ਕਰੀਏ ਨਾਲੇ ਯਾਰ।
ਕਿਹੜਾ ਪਿੰਡ ਹੈ ਜੀ ਆਪਣਾ ਜੀ?
ਇਹ ਬਾਬਾ ਅਮਰੀਕ ਸਿੰਘ ਹੀ ਹੈ ਪਟਿਆਲੇ ਵਾਲਾ।
ਉਹਨਾਂ ਨੇ ਲੰਗਰ ਲਾਇਆ।
ਲੰਗਰ ਚਲਾਉਂਦੇ ਨੇ ਬਾਬਾ ਅਮਰੀਕ ਸਿੰਘ ਪਟਿਆਲੇ ਵਾਲਾ। ਹਾਂ, ਉਹ ਸਾਡਾ, ਅਸੀਂ ਉਹਨਾਂ ਨਾਲ ਹੀ ਰਹਿੰਦੇ ਹਾਂ।
ਬਾਬਾ ਜੀ ਵੱਲੋਂ।
ਹਾਂ, ਬਾਬਾ ਅਮਰੀਕ ਸਿੰਘ
ਸੇਵਾ ਚੱਲੀ ਆ। ਬਹੁਤ ਵਧੀਆ ਰੌਣਕ ਹੈ, ਜਿਉਂ ਤੁਹਾਨੂੰ ਉੱਥੇ ਅੱਜ ਰੌਣਕ ਲੱਗੀ ਆ।
ਰੌਣਕ ਲੱਗੀ ਹੈ ਜੀ।
ਬਾਬਾ ਜੀ ਪੂਰੀ ਵੀਡੀਓ ਬਣਾ ਕੇ।
ਐਸੀ ਬਣਾ
ਦੇਖੋ ਜੀ,
ਖਰਚਾ ਹੈ।
ਐਂ ਨਾ ਜੀ, ਜੇ ਦੇਖੋ ਜੀ ਆਪਾਂ ਇਹ ਚੀਜ਼ਾਂ ਚਲਾਉਣੀਆਂ, ਇੱਥੇ ਪੈਸਾ, ਸੰਦ ਪੈੜਾ ਤੇ ਮਤਲਬ ਟਰੈਕਟਰ ਟਰਾਲੀਆਂ, ਚਾਹੀਦਾ ਜੀ ਆਪਾਂ ਨੂੰ।
ਬੋਲ ਮਾੜਾ ਜਿਹਾ ਭਰੀ ਚੱਲੀ ਬੋਲ।
ਬੋਲ ਤਾਂ ਭਰੇ ਗਏ।
ਲੈ ਵੀ ਲੱਗ ਜਾ ਹੋ ਕੇ ਕਰ ਦੇਗਾ ਬੋਲੇ, ਬੋਲੀ ਜਾਊ ਤੂੰ ਭਰੀ ਚੱਲ। ਕਹਿ ਵੀ ਪਕੌੜੇ ਚੱਲਦੇ ਨੇ, ਕਹਿ ਬ੍ਰੈਡ ਖਰਚਾ ਬਹੁਤ ਹੁੰਦਾ ਹੈ।
ਪਕੌੜੇ ਚੱਲੀ ਜਾਂਦੇ ਆ ਜੀ, ਉਹ ਖਰਚਾ ਬੜਾ ਹੁੰਦਾ ਤੇ NRI ਵੀਰਾਂ ਨੂੰ ਇਹ ਬੇਨਤੀ ਆ ਵੀ ਵੱਧ ਚੜ੍ਹ ਕੇ ਵੀ ਇਸ ਲੰਗਰ 'ਚ, ਲੰਗਰ ਬਹੁਤ ਟਾਈਮ ਦਾ ਚੱਲੀ ਜਾਂਦਾ, ਕੱਲ੍ਹ ਪਰਸੋਂ ਦਾ ਵੀ, ਮਤਲਬ ਵੀ ਰਾਤ ਵੀ ਪਕੌੜੇ ਚੱਲੀ ਗਏ, ਵੀ ਇੱਥੇ ਵੀ ਵੱਧ ਚੜ੍ਹ ਕੇ ਹਿੱਸਾ ਪਾਓ ਵੀ NRI ਵੀਰਾਂ ਨੂੰ ਬੇਨਤੀ ਆ ਇਹ। ਤੇ ਵੀ ਬਾਕੀ ਜਿੰਨਾ ਅੱਗੇ ਵੀ ਭੇਜਿਆ ਉਹ ਧੰਨਵਾਦ ਕਰਦੇ ਆ, ਬਹੁਤ ਬਹੁਤ ਵੀ ਆਹ ਕਮੇਟੀ ਆ, ਬੋਰਡ ਦਿਖਾ ਦੀ, ਉਹ ਬੋਰਡ ਤੇ ਬਾਬਾ ਜੀ ਦਾ ਮਤਲਬ ਵੀ ਵੱਧ ਚੜ੍ਹ ਕੇ ਹਿੱਸਾ ਪਾਓ ਵੀ ਲੰਗਰ ਦੇ ਵਿੱਚ ਵੀ, ਜੋ ਕਿ ਲੰਗਰ ਵੀ ਕੰਟੀਨਿਊ ਚੱਲਦਾ ਰਹੇ ਵੀ ਅੱਗੇ ਨੂੰ, ਮਤਲਬ ਵੀ ਲੋਕ ਬਾਕੀ
ਕਮੇਟੀ ਹੈ, ਕਮੇਟੀ ਨੂੰ ਪਾਓ। ਪੈਸੇ ਨਾਲ ਹੀ ਗੱਡੀ
ਹਾਂਜੀ, ਇੱਥੇ ਆਓ ਬਈ ਸਾਰੇ ਜਾਣੇ ਤੇ ਫਿਰ ਆ ਕੇ ਨਾ ਹੋਵੇ ਇਕੱਲੇ ਗੇੜੇ ਹੀ ਕੱਢੋ, ਸੇਵਾ ਜ਼ਰੂਰ ਕਰੋ। ਕਹਿ ਮਾੜਾ ਕੁ ਅਨਮੋਲ ਕੁਛ।
ਜਿੰਨਾ ਵੀ ਆਪਦਾ ਟਾਈਮ, ਤਨ, ਮਨ, ਧਨ ਨਿਕਲਦਾ ਤੁਹਾਡਾ, ਜੋ ਵੀ ਤੁਹਾਡੀ ਸ਼ਰਧਾ, ਜ਼ਰੂਰ ਕਰੋ। ਜੇ ਮਾਇਆ ਨਹੀਂ ਕਰਨੀ ਤੇ ਆਪਦੇ ਤਨ ਨਾਲ ਸੇਵਾ ਕਰੋ। ਜੇ ਤਨ ਨਾਲ ਨਹੀਂ ਕਰ ਸਕਦੇ, ਮਨ ਨਾਲ ਸੇਵਾ ਕਰੋ। ਬਹਿ ਕੇ ਕੋਈ ਪਾਠ ਕਰ ਲਓ, ਸਿਮਰਨ ਕਰ ਲਓ, ਵੀ ਚਲੋ ਅਰਦਾਸ ਬੇਨਤੀ ਆਪਣਾ ਬਾਬਾ ਜੀ ਸਾਹਿਬ ਨੂੰ, ਜਿਵੇਂ ਡੱਲੇ ਸਾਹਿਬ ਨੂੰ ਲੱਗੂਗੀ ਵੀ ਚਲੋ ਮਹਾਰਾਜ ਕਿਰਪਾ ਹੀ ਕਰਨਗੇ, ਹਨਾ। ਤੇ ਬਾਕੀ ਜਿਵੇਂ ਚਲੋ ਆਪਾਂ ਯੂਥ ਆ, ਮੁੰਡੇ ਖੁੰਡੇ ਆ, ਸੇਵਾ ਕਰਨੀ ਚਾਹੀਦੀ ਆਪਾਂ ਨੂੰ ਮੂਹਰੇ, ਕਿਉਂਕਿ ਬਜ਼ੁਰਗਾਂ ਤੋਂ ਨਹੀਂ ਹੁੰਦੀ ਅੱਗੇ। ਉਹ ਜਿਵੇਂ ਬਾਬਾ ਜੀ ਦੱਸੀ ਜਾਂਦੇ ਸੀ ਵੀ ਬੈਠੇ ਨਹੀਂ ਜਾਂਦਾ ਥੱਲੇ ਅਕਸਰ ਗੋਡਿਆਂ ਤੋਂ, ਹਨਾ, ਬੈਂਡ ਨਹੀਂ ਹੋਇਆ ਜਾਂਦਾ। ਵੱਧ ਚੜ੍ਹ ਕੇ ਆਪਾਂ ਨੂੰ ਸਾਰਿਆਂ ਨੂੰ ਸੇਵਾ ਕਰਨੀ ਚਾਹੀਦੀ ਹੈ, ਜ਼ਰੂਰੀ ਹੈ। ਕਿਉਂਕਿ ਰੋਜ਼ ਦੇ ਕਿੰਨੇ ਕੰਮ ਹੁੰਦੇ ਆ, ਫਿਰ ਸਬਜ਼ੀ ਚੀਰਨੀ ਆ, ਬਣਾਉਣਾ, ਫੁਲਕਾ ਤਿਆਰ ਕਰਨਾ, ਸਾਰਾ ਕੁਛ ਆ, ਫਿਰ ਕੋਈ ਬਾਲਣ ਆ, ਲੱਕੜ ਆ, ਪਾਣੀ ਗਰਮ ਆ, ਕੀ ਕੁਛ ਆ, ਭਾਂਡੇ ਧੋਣੇ ਆ। ਮੈਂ ਕਹਿੰਦਾ ਵੀ ਮੁੱਕਦੀ ਨਹੀਂ ਸਾਫ਼ ਸਫਾਈ ਆ, ਕੀ ਸੇਵਾ ਤਾਂ ਕਹਿੰਦੇ ਵੀ ਮੁੱਕਦੀ ਨਹੀਂ ਗੀ ਤੇ ਲੱਭਦੀ ਵੀ ਨਹੀਂ।
ਹਾਂਜੀ, ਹਾਂਜੀ।
ਕਰੋ, ਜ਼ਰੂਰੀ ਆ। ਉਹ ਵੀ ਆ ਬਈ ਹੋਟਲ ਆ। ਚਲੋ ਧੰਨ ਇਹਨਾਂ ਦਾ ਜੇਰਾ, ਜਿਨ੍ਹਾਂ ਦਾ ਵਿਚਾਰਿਆਂ ਦਾ ਬੰਦ ਹੋਇਆ ਪਿਆ, ਇੰਨਾ ਟਾਈਮ ਹੋ ਗਿਆ, ਕੀ ਪਤਾ ਕਿਵੇਂ ਕਮਾਈ ਹੋਣੀ ਆ। ਇੱਥੇ ਸ੍ਰੀ ਅਖੰਡ ਪਾਠ ਸਾਹਿਬ ਵੀ ਪਾਠ ਹੋਏ ਨੇ ਜੀ, ਪ੍ਰਕਾਸ਼ ਹੋਏ ਨੇ ਇੱਥੇ ਅਖੰਡ ਪਾਠ। ਇੱਥੇ ਲਿਖਿਆ ਵੀ ਸਿਰ ਢੱਕ ਕੇ ਜਾਣਾ। ਬਾਬੀ ਸਿਰ ਢੱਕ ਯਾਰ ਬਾਈ।
ਹੱਥ ਢੱਕਿਆ।
ਹਾਂ?
ਹੱਥ ਢੱਕਿਆ ਉਹਨੇ।
ਮਜ਼ਾ ਆ ਗਿਆ। ਇਹੋ ਜਿਹੇ ਬੰਦੇ ਨਾਲ ਆਏ ਆਪਣੇ, ਵੇਖ ਲਓ। ਖੇਤ, ਮੈਂ ਸੋਚਣ ਵਾਲੀ ਗੱਲ ਆ, ਜੇ ਸੜਕ ਇਹਨਾਂ ਦੀ, ਆਪਾਂ ਖੇਤ ਵਿੱਚ ਤਾਂ ਨਹੀਂ ਜਾ ਸਕਦੇ ਫਿਰ, ਕਿ ਨਹੀਂ?
ਹੁਣ ਤਾਂ ਪਿਆ ਹੀ ਨਹੀਂ ਦੀਂਹਦਾ ਕੋਈ।
ਆ ਰਿਹਾ ਜੀ। ਉਹ ਤੇ ਉਹ ਡੱਲੇਵਾਲ ਸਾਹਿਬ ਪਏ ਨੇ।
ਕਦੇ ਵੀ ਕੋਈ ਬਣ ਕੇ ਆਉਣਗੇ। ਸ਼ਰਾਬ ਪੀ ਕੇ ਗੱਡੀ ਨਾ
ਭਾਜੀ ਮਜ਼ਾਕ ਕਰਦੇ ਜੇ ਫਿਰ, ਦੱਸ ਹੱਦ ਹੋ ਗਈ।
ਆ ਦੱਸੋ ਤੂੰ ਹੁਣ ਕੀ ਕਹਿੰਦਾ ਵੀ ਕੀ ਕਰਨਾ ਚਾਹੀਦਾ ਆਪਾਂ ਨੂੰ?
ਭਾਜੀ, ਮੈਂ ਕਿਹਾ ਵੀ ਨਾਲੇ ਨੂਲੇ ਟਾਈਟ ਕਰਕੇ ਰੱਖੋ, ਕੋਈ ਪਤਾ ਨਹੀਂ ਕਦੋਂ ਮਾਹੌਲ ਬਣ ਜੇ ਜੰਗ ਦਾ।
ਭੱਜਣਾ ਪੈ ਜੇ।
ਹਾਂ, ਭੱਜਣਾ ਉਹਨੇ ਪੈ ਜਾਏਗਾ, ਪੈ ਜਾ, ਫੌਜੀ ਭਜਾਉਣੇ ਆ।
ਹਾਂ, ਸਹੀ ਆ।
ਫੌਜਾਂ ਦੀਆਂ ਵੇਖੀ ਪੈਂਟਾਂ ਪੂੰਟਾਂ
ਮਿੰਟ ਹੀ ਮਾਰਦੇ ਆ, ਪਤਾ ਬਿਆਨ ਪਤਾ ਲੱਗੇ ਵੀ ਇੱਕ ਮਿੰਟ ਹੀ ਮਾਰਦੇ ਬੰਦੇ ਆਪਣੇ।
ਬਾਈ ਜੀ, ਸਿੰਘ ਸੂਰਮੇ ਖੜ ਗਏ ਜਿੱਥੇ ਖੜ ਗਏ।
ਖੜ ਗਏ, ਮਰਨਾ ਮਨਜ਼ੂਰ ਆ। ਐਂ ਕਹਿ ਦੇਣਗੇ ਓਏ, ਐਂ ਉੱਥੇ ਜਾ ਕੇ ਕਹਿ ਕੇ ਗੋਲੀ ਮਾਰ ਸਿੱਧੀ ਹੱਕ 'ਚ ਕਹਿ ਕੇ ਉਹਨੂੰ। ਉਹ ਉੱਥੇ ਨਾ ਅੱਧ ਵਿਚਾਲੇ ਜਾ ਕੇ ਤਾਰ ਟੱਪ ਕੇ ਜਾ ਕੇ ਕਹਿ ਗੋਲੀ ਮਾਰ।
ਬਾਈ ਜੀ, ਉਹ ਆਉਣ ਖਤਾਰਾਂ ਤੋਂ ਤਾਂ ਦਸੀਏ ਦਈਏ।
ਉਹ ਆਏ ਸੀਗੇ ਉਦੋਂ ਤਾਂ ਕੁੱਟਣੇ, ਪਰ ਇਹ ਠੀਕ ਹੈ ਸਾਲੇ ਮੇਰੇ।
ਇੰਜਨ ਕਰਾ ਕੇ ਗਏ ਆ।
ਮੈਂ ਨਾ ਵਾਹਣਾ ਬਾਈ ਦੀ ਚੱਲੀਏ, ਵਾਹਣਾ ਬਾਈ ਦੀ ਚੱਲੀਏ ਆਪਾਂ ਯਾਰ, ਚੱਕ ਕੇ ਟਰੈਕਟਰ।
ਹਾਂ, ਫਿਰ ਵਾਹਣਾ ਬਾਈ ਜੀ ਆ ਜਾਣਗੇ ਤੇ ਮੱਥਾ ਲਾਉਣਗੇ।
ਕੱਟ ਦਿੱਤਾ ਜਾਵੇ ਵਿੱਚ।
ਹੈਂ?
ਮੈਂ ਕਿਹਾ ਜੀ, ਬਹੁਤ ਵਧੀਆ ਮਾਹੌਲ ਚੱਲ ਤੇ ਚਲੋ ਪਹੁੰਚੋ ਸਾਰੇ।
ਓਕੇ ਆ ਫਿਰ।
ਓਕੇ, ਕਹਿੰਦੇ ਹੁਣ ਦੇਖੀ।
ਆ ਵੀ ਬੱਲੇ ਭਜੰਗੀ ਬਾਈ, ਬੱਲੇ, ਵੈਰੀ ਗੁੱਡ। ਹੈਂ? ਹਾਂ। ਆ ਰਹੇ ਬਈ, ਫਿਰ ਦਿਖਾ ਦਈਏ।
ਹਾਂ, ਕਿਵੇਂ ਖੜੇ ਆ?
ਕਰਨ ਖੋਲ੍ਹਣ ਵਾਸਤੇ ਜੋ ਬੰਦ ਰੱਖਿਆ ਗਿਆ ਪੰਜਾਬ ਬੰਦ, ਉਸ ਵਾਸਤੇ ਅੱਜ ਮੀਟਿੰਗ ਬੁਲਾਈ ਗਈ ਹੈ ਦੋਨਾਂ ਫੋਰਮਾਂ ਵੱਲੋਂ, ਜੋ ਕਿ ਮੀਟਿੰਗ 5-7 ਮਿੰਟਾਂ 'ਚ, 10 ਮਿੰਟਾਂ 'ਚ ਸਟਾਰਟ ਹੋਣ ਵਾਲੀ ਹੈ। ਜਿਹੜੇ ਵੀ ਆਗੂ ਸਾਹਿਬਾਨ ਪੰਜਾਬ ਸੂਬੇ ਤੋਂ ਵੱਖ-ਵੱਖ ਅਦਾਰਿਆਂ ਨਾਲ ਜੁੜੇ ਹੋਏ ਆਏ ਨੇ, ਉਹਨਾਂ ਨੂੰ ਬੇਨਤੀ ਹੈ ਵੀ ਜਿੱਥੇ ਪੰਡਾਲ ਚੱਲਦਾ, ਉਹਦੇ ਸੱਜੇ ਬੰਨੇ ਮੇਰਾ ਮਾਹੀ ਹੋਟਲ ਆ, ਉਸ ਦੇ ਵਿੱਚ।
ਇੱਥੋਂ ਮਤਲਬ ਸਟਾਰਟਿੰਗ ਹੁੰਦੀ ਹੈ ਜੀ। ਇੱਥੋਂ ਜੇ ਕੋਈ ਆਉਂਦਾ ਵੀ ਹੈ ਤਾਂ ਇੱਥੋਂ ਜਾ ਕੇ ਖੱਬੇ ਹੋ ਜਾਂਦੇ ਆ ਨਾਲ ਹੀ ਜੀ। ਇਹ ਪਿੰਡਾਂ ਵਿੱਚ ਦੀ ਜਾ ਕੇ ਸੜਕ ਅੱਗੇ ਨਿਕਲ ਜਾਂਦੀ ਹੈ। ਨਾਲ ਆ ਫ੍ਰੀ ਮੈਡੀਕਲ ਕੈਂਪ ਵੀ ਲਾਇਆ ਹੋਇਆ ਜੀ। ਆ ਪੁਲਿਸ ਚੌਂਕੀ ਵੀ ਕੋਲੇ ਆ ਜੀ ਇੱਥੇ। ਇਹ ਪੰਜਾਬ ਪੁਲਿਸ ਦਾ ਨਾਕਾ ਜੀ ਇੱਥੇ ਖਨੌਰੀ ਵਾਲੀ। ਮਿੱਟੀ ਬਹੁਤ ਆ ਜੀ। ਇੱਥੋਂ ਸ਼ੁਰੂ ਹੁੰਦਾ ਸਾਰਾ ਧਰਨਾ ਜੀ ਇਹ।
ਇੰਟਰਸਟੇਟ ਨਾਕਾ।
ਹਾਂ, ਇੰਟਰਸਟੇਟ ਨਾਕਾ ਜੀ ਇਹ। ਇੱਥੇ ਬਾਰਡਰ ਖਤਮ, ਉੱਥੇ ਬਾਰਡਰ ਸ਼ੁਰੂ। ਉਹ ਵੜਨ ਨਹੀਂ ਦਿੰਦੇ ਆਪਾਂ ਨੂੰ ਹਰਿਆਣੇ ਵਾਲੇ। ਹੈਂ? ਹਾਂ, ਕੈਮਰੇ ਤੇ ਸਿਕਿਉਰਿਟੀ ਤਾਂ ਫਿਰ ਪੂਰੀ ਆ। ਆਹ ਟਰੱਕ ਟਰੁੱਕ ਬਹੁਤ ਲੰਘਦੇ ਆ ਜੀ ਇੱਥੋਂ।
ਰੌਣਕ ਵੇਖਿਆ ਜੀ। ਅੱਗੇ ਸਹੀ ਆ। ਲਓ ਜੀ, ਆਪਣੀ ਗੱਡੀ ਖੜ੍ਹੀ ਰਹਿ ਗਈ, ਸਾਰੇ ਹੀ ਤੁਰ ਗਏ, ਸਾਰੇ ਹੀ। ਪੁੱਛੋ ਵੱਡੇ ਵੱਡੇ ਉਹ ਆ ਗਏ। ਲੈ, ਕੀ ਫਾਇਦਾ ਦੱਸ ਯਾਰ ਇਹਨਾਂ ਦਾ। ਠੀਕ ਹੈ ਜੀ, ਤਿਆਰੀ ਆ ਜੀ ਤੁਰਨ ਦੀ। ਲਾ ਦਿਓ ਜੈਕਾਰਾ ਮੁੰਡਿਓ ਇੱਕ ਵੀ। ਬੋਲੇ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਵਧੀਆ ਰਹੇ ਜੀ। ਫੇਰ ਗੇੜਾ ਲਾਵਾਂਗੇ ਅਸੀਂ ਜਲਦੀ, ਫਿਰ ਜ਼ਿਆਦਾ ਦਿਨ ਲਾ ਕੇ ਆਵਾਂਗੇ। ਸਾਡੇ ਬੰਦੇ ਤਾਂ ਸਾਨੂੰ ਛੱਡ ਕੇ ਸਾਰੇ ਹੀ ਤੁਰ ਗਏ, ਅਸੀਂ ਇਕੱਲੇ ਰਹਿ ਗਏ। ਤੇ ਪਰ ਸੰਗਤ ਨੂੰ ਫੇਰ ਅਪੀਲ ਕਰਦੇ ਆਂ ਵੀ ਜ਼ਰੂਰੀ ਆ ਜੀ ਪਹੁੰਚਣਾ ਇੱਥੇ, ਸੇਵਾ ਵੀ ਨਾਲ ਤਨ ਮਨ ਧਨ ਵੀ ਜ਼ਰੂਰੀ ਆ ਤੇ ਤਨ ਵੀ ਜ਼ਰੂਰੀ ਤੇ ਮਨ ਵੀ ਜ਼ਰੂਰੀ ਆ ਬਾਈ ਜੀ। ਬਹੁਤ ਜ਼ਰੂਰੀ ਆ ਵੀ ਪਹੁੰਚੋ, ਸੇਵਾ ਵੀ ਕਰੋ ਬਾਈ, ਮਾਇਆ ਦੀ ਸੇਵਾ ਵੀ ਕਰੋ, ਫਿਰ ਇੱਥੇ ਲੰਗਰ ਵੀ ਉਹਨਾਂ ਨਾਲ ਹੀ ਚੱਲਣੇ ਆ ਬਾਈ ਜੀ ਇਹ, ਹੈ ਨਾ ਜੀ। ਬਾਹਰਲੇ ਵੀਰਾਂ ਨੂੰ ਵੀ ਬੇਨਤੀ ਆ ਤੇ ਵੱਧ ਚੜ੍ਹ ਕੇ ਹਿੱਸਾ ਪਾਓ ਤੇ ਬਾਈ ਜੀ ਲੋਕ ਗਿਲੇ ਸ਼ਿਕਵੇ ਦੂਰ ਕਰਕੇ ਪਹੁੰਚੋ ਬਾਈ ਜੀ ਸਾਰੇ ਜੀ। ਬਾਈ ਜੀ ਵੇਖੋ ਬੈਠੇ ਆ ਜੀ ਇੱਥੇ, ਲੰਗਰ ਛਕੀ ਜਾਂਦੇ ਆ ਜੀ, ਚੱਲੀ ਜਾਂਦੇ ਆ ਜੀ ਲੰਗਰ ਜੀ। ਵਧੀਆ ਮਾਹੌਲ ਆ ਜੀ। ਛੱਡ ਦੇ ਜੀ ਕਰੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਓਕੇ ਆ ਜੀ। ਠੀਕ ਆ ਜੀ, ਹੋ ਤੁਰੇ ਪੰਜਾਬ ਨੂੰ, ਮਿਲਦੇ ਆ ਇਸ ਤੋਂ ਬਾਅਦ।
ਬ੍ਰੇਕ ਕੇ ਬਾਅਦ।
ਠੀਕ ਆ ਜੀ, ਧੰਨਵਾਦ ਸਾਰਿਆਂ ਦਾ। ਇੱਥੇ ਅਸੀਂ ਵਲੌਗ the and ਕਰਦੇ ਆ। ਓਕੇ ਆ ਜੀ।